ਪ੍ਰਧਾਨ ਮੰਤਰੀ ਦੇ ਵੱਲੋਂ ਫ੍ਰੀ ਹੈਂਡ ਕਰ ਦਿੱਤਾ ਗਿਆ ਸੈਨਾਵਾਂ ਨੂੰ। ਲੱਗਦਾ ਹੈ ਕਿ ਇਸ ਬਿਆਨ ਤੋਂ ਬਾਅਦ ਹੁਣ ਜੰਗ ਵਰਗੇ ਮਾਹੌਲ ਬਣ ਗਿਆ ਹੈ ਕਿ ਜੰਗ ਲੱਗਣ ਦੀ ਤਿਆਰੀ ਹੈ?
ਜੰਗ ਦੀ ਪੂਰੀ ਤਿਆਰੀ ਹੈ ਇਸ ਵੇਲੇ, ਜਿੱਦਾਂ ਦਾ ਮਾਹੌਲ ਬਣ ਚੁੱਕਾ, ਕੋਈ ਇਹ ਤੋਂ ਜ਼ਿਆਦਾ ਛੁਟਕਾਰਾ ਵੀ ਨਹੀਂ ਹੋਣਾ। ਇਹਨਾਂ ਨੇ ਕਲੈਰੀਫਾਈ ਕਰਤੀ ਹੈ ਹੁਣ ਇਸ ਵਾਰੀ ਕਿ ਵੀ ਤੁਸੀਂ ਟੈਕਟੀਕਲ ਲੈਵਲ ਤੇ ਤੁਹਾਨੂੰ ਫ੍ਰੀ ਹੈਂਡ ਹੈ, ਜਿੱਦਾਂ ਦੀ ਸਿਚੁਏਸ਼ਨ ਦੇਖੋ, ਰਿਐਕਟ ਕਰੋ।
ਕਈ ਵਾਰੀ ਆਰਮੀ ਦੇ ਜਵਾਨ ਇਹ ਵੀ ਕਹਿੰਦੇ ਆ ਵੀ ਸਾਡੇ ਹੱਥ ਬੰਨੇ ਆ, ਜੇ ਕਿਤੇ ਹੱਥ ਸਾਡੇ ਬੰਨੇ ਨਾ ਹੁੰਦੇ ਤਾਂ ਅਸੀਂ ਇਹਨਾਂ ਨੂੰ ਦੱਸ ਦਿੰਦੇ। ਤਾਂ ਉਹ ਕਹਿ ਸਕਦੇ ਵੀ ਉਹ ਹੱਥ ਹੁਣ ਖੁੱਲ ਚੁੱਕੇ ਆ। ਪਾਕਿਸਤਾਨ ਵਾਲੇ ਪਾਸੋਂ ਵੀ ਮੰਤਰੀ ਦਾ ਬਿਆਨ ਸੁਣਿਆ ਹੋਣਾ ਕਿ ਭਾਰਤ ਹੋ ਸਕਦਾ ਕਿ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਸਾਡੇ ਤੇ ਕੋਈ ਫੌਜੀ ਕਾਰਵਾਈ ਕਰ ਸਕਦਾ। ਪਾਕਿਸਤਾਨ ਨੂੰ ਇਲਮ ਹੈ ਵੀ ਹੁਣ ਕੁਝ ਵੱਡਾ ਹੋਣ ਵਾਲਾ।
ਪੋਲੀਟੀਕਲ ਜਿਹੜੀ ਕੰਡੀਸ਼ਨ ਆ, ਉਹ ਬਹੁਤ ਮਾੜੀ ਹੈ। ਹੁਣ ਇਹ ਥੋੜਾ ਜਿਹਾ ਇਹ ਬਿਲਕੁਲ ਡਰੇ ਪਏ ਇਸ ਵੇਲੇ, ਔਰ ਉਹ ਡਰੇ ਇਸ ਡਰ ਦੇ ਵਿੱਚੋਂ ਹੁਣ ਇਹਨਾਂ ਨੂੰ ਸਮਝ ਆ ਰਿਹਾ ਕੋਈ ਬਾਕੀ ਸਾਰੀ ਗਵਰਨਮੈਂਟ ਜਿਹੜੀਆਂ ਨੇ ਮੁਲਕ ਨੇ ਇੰਡੀਆ ਦੇ ਨਾਲ ਹੈ।
ਜੇ ਭਾਰਤ ਕੋਈ ਕਾਰਵਾਈ ਕਰਦਾ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ, ਅਸੀਂ ਬਰਾਬਰ ਦੀ ਜਵਾਬ ਜਿਹੜੀ ਆ ਉਹ ਅੱਗੋਂ ਦੇਵਾਂਗੇ।
ਮੁਲਕ ਲੈਵਲ ਦੇ ਉੱਤੇ ਤੁਸੀਂ ਪੂਰੀ ਇਹ ਨਹੀਂ ਕਹਿ ਸਕਦੇ ਕਿ ਅਸੀਂ ਸਾਰੇ ਡਰਪੋਕਾਂ ਦੇ, ਅਸੀਂ ਤਾਂ ਚੁੱਪ ਬਿਸਤਰਾ ਚੱਕ ਕੇ ਪਹਿਲਾਂ ਹੀ ਦੌੜ ਜਾਣਾ।
ਜਿਵੇਂ ਆਮ ਤੌਰ ਤੇ ਇਹ ਧਾਰਨਾ ਕਿ ਪਾਕਿਸਤਾਨ ਬਹੁਤ ਕਮਜ਼ੋਰ ਮੁਲਕ ਹੈ, ਇਹ ਇੰਡੀਆ ਦੇ ਅੱਗੇ ਚੌਵੀ ਘੰਟੇ ਵੀ ਟਿਕ ਨਹੀਂ ਸਕਦਾ, ਜੇ ਸਵੇਰੇ ਜੰਗ ਲੱਗਦੀ ਤਾਂ ਸ਼ਾਮ ਨੂੰ ਅਸੀਂ ਪਾਕਿਸਤਾਨ ਨੂੰ ਹਰਾ ਦਿਆਂਗੇ। ਇਹ ਵਾਕਈ ਇਹ ਵਾਲੀ ਮਿੱਥ ਹੈਗੀ ਹੈ ਕਿ ਜਾਂ ਪਾਕਿਸਤਾਨ ਕਿਤੇ ਸਟੈਂਡ ਕਰਦਾ ਆ, ਅਗਰ ਜੰਗ ਲੱਗਦੀ ਹੈ ਤੇ ਇਹਦੇ ਨਾਲ ਨਾਲ ਕਿਹੜੇ ਮੁਲਕ ਆ ਕੇ ਖੜ ਸਕਦੇ ਆ?
ਸਮਝਦਾ ਹੀ ਨਹੀਂ ਸੀ। ਜਿਸ ਵੇਲੇ ਰਸ਼ੀਆ ਦਾ ਸ਼ੁਰੂ ਹੋਇਆ, ਲੋਕ ਕਹਿੰਦੇ ਸੀ ਜੀ ਦੋ ਘੰਟੇ, ਦੋ ਦਿਨ ਜਾਂ ਮਹੀਨਾ ਇਹ ਕੰਮ ਮੁੱਕ ਜਾਣਾ। ਉਹ ਤਿੰਨ ਸਾਲ ਹੋ ਗਏ ਉਹਨਾਂ ਨੂੰ ਲੱਗਿਆਂ ਨੂੰ।
ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਸਾਰੀਆਂ ਸੈਨਾਵਾਂ ਨੂੰ ਫ੍ਰੀ ਹੈਂਡ ਕਰ ਦਿੱਤਾ ਗਿਆ ਆ, ਜਿਸ ਤੋਂ ਬਾਅਦ ਪਾਕਿਸਤਾਨ ਨੂੰ ਇਹ ਲੱਗਦਾ ਆ ਕਿ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਫੌਜੀ ਕਾਰਵਾਈ ਇੰਡੀਆ ਕਰ ਸਕਦਾ ਹੈ। ਕੀ ਇਸ ਵਿਚਾਲੇ ਜੰਗ ਵਾਲੇ ਮਾਹੌਲ ਬਣ ਚੁੱਕੇ ਨੇ ਜਾਂ ਫਿਰ ਜੰਗ ਲੱਗੇਗੀ? ਮੇਰੇ ਨਾਲ ਬ੍ਰਿਗੇਡੀਅਰ ਅਮਰਜੀਤ ਸਿੰਘ ਮਿਨਹਾਸ ਨੇ, ਇਹਨਾਂ ਨੇ ਇਕਹੱਤਰ ਦੀ ਜੰਗ ਨੂੰ ਲੀਡ ਕੀਤਾ ਸੀ ਤੇ ਉਦੋਂ ਕੀ ਮਾਹੌਲ ਸੀਗਾ, ਇਹਨਾਂ ਦੇ ਤਜਰਬੇ ਦੇ ਹਿਸਾਬ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜੇਕਰ ਹੁਣ ਜੰਗ ਲੱਗਦੀ ਹੈ ਤੇ ਇਹਦੇ ਵਿੱਚ ਸਭ ਤੋਂ ਵੱਧ ਨੁਕਸਾਨ ਕਿਹਨੂੰ ਹੋਵੇਗਾ। ਜੰਗ ਇਨਸਟੈਂਟ ਲੱਗ ਵੀ ਸਕਦੀ ਹੈ ਕਿ ਜਾਂ ਫਿਰ ਕਈ ਚੀਜ਼ਾਂ ਜਿਹੜੀਆਂ ਹਵਾ ਦੇ ਵਿੱਚ ਹੀ ਕਹੀਆਂ ਜਾ ਰਹੀਆਂ ਨੇ। ਮਿਨਹਾਸ ਸਾਹਿਬ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ ਧੰਨਵਾਦ ਤੁਸੀਂ ਸਮਾਂ ਦਿੱਤਾ।
Thank you very much.
ਤੁਸੀਂ ਕੱਲ ਦੇਖਿਆ ਹੀ ਹੋਣਾ ਕਿ ਪ੍ਰਧਾਨ ਮੰਤਰੀ ਦੇ ਵੱਲੋਂ ਫ੍ਰੀ ਹੈਂਡ ਕਰ ਦਿੱਤਾ ਗਿਆ ਸੈਨਾਵਾਂ ਨੂੰ। ਤੁਹਾਨੂੰ ਲੱਗਦਾ ਹੈ ਕਿ ਇਸ ਬਿਆਨ ਤੋਂ ਬਾਅਦ ਹੁਣ ਜੰਗ ਵਰਗੇ ਮਾਹੌਲ ਬਣ ਗਿਆ ਹੈ ਕਿ ਜੰਗ ਲੱਗਣ ਦੀ ਤਿਆਰੀ ਹੈ?
ਦੇਖੋ, ਜੰਗ ਦੀ ਪੂਰੀ ਤਿਆਰੀ ਹੈ ਇਸ ਵੇਲੇ, ਜਿੱਦਾਂ ਦਾ ਮਾਹੌਲ ਬਣ ਚੁੱਕਾ ਔਰ ਕੋਈ ਇਹ ਤੋਂ ਜ਼ਿਆਦਾ ਛੁਟਕਾਰਾ ਵੀ ਨਹੀਂ ਹੋਣਾ ਜੰਗ। ਹੁਣ ਜੰਗ ਕੀ ਕੀ ਚੀਜ਼ ਹੈ? ਇੱਕ ਜੰਗ ਹੈਗਾ ਕਿ ਪੂਰੇ ਮੁਲਕ ਨੂੰ ਵਿੱਚ ਇਨਵੋਲਵ ਕਰ ਲਓ, ਜਾਂ ਤੁਸੀਂ ਇਹ ਸ਼ੁਰੂ ਕਰ ਲਓ ਕਿ ਇੱਕ ਪਾਕਟਸ ਦੇ ਵਿੱਚ ਹੋਵੇ, ਲੇਕਿਨ ਰਿਟੈਲੀਏਸ਼ਨ ਤਾਂ ਆਉਣੀ ਆਉਣੀ ਹੈ ਇਹਦੇ ਵਿੱਚ, ਸਮਝੇ ਨਾ? ਸੋ ਇਸ ਕਰਕੇ ਹੁਣ ਕੀ ਕੀਤਾ, ਹੁਣ ਜਿਹੜੀ ਫ੍ਰੀ ਹੈਂਡ ਜਿਸ ਵੇਲੇ ਤੁਸੀਂ ਕਹਿੰਦੇ ਆ ਫ੍ਰੀ ਹੈਂਡ, ਜਿਹੜਾ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਸਰਵਿਸਿਜ਼ ਨੂੰ ਜਾਂ ਆਰਮੀ ਜਾਂ ਏਅਰ ਫੋਰਸ ਜਾਂ ਨੇਵੀ, ਸਾਰਿਆਂ ਨੂੰ ਫ੍ਰੀ ਹੈਂਡ ਦਿੰਦੇ ਆ, ਤੁਸੀਂ ਟਾਈਮ ਵੀ ਆਪਣੀ ਚੂਜ਼ਿੰਗ ਕਰੋ ਔਰ ਟਾਈਮ ਔਰ ਕਿਸ ਵੇਲੇ ਕਰਨਾ ਆ, ਉਹ ਚੀਜ਼ ਨੂੰ ਜਿਹੜਾ ਤੁਸੀਂ ਆਪ ਸਮਝੋ ਔਰ ਸਾਨੂੰ ਦੱਸੋ ਵੀ ਕਿੱਦਾਂ ਫ੍ਰੀ ਹੈਂਡ ਇਸ ਚੀਜ਼ ਸੋਚ ਦੇ ਵਿੱਚ ਵੀ ਦੇ ਦਿੱਤਾ। ਅੱਛਾ, ਹੁਣ ਜਿਹੜੀ ਫ੍ਰੀ ਹੈਂਡ ਇਮੀਡੀਏਟਲੀ ਹੁੰਦੀ, ਇੱਕ ਤਾਂ ਹੁੰਦੀ ਆ ਕਿ ਤੁਹਾਡੇ ਜਿੰਨੇ ਟਰੁਪਸ ਇਸ ਵੇਲੇ ਡਿਪਲੋਇਡ ਹੀ ਆ, ਜਿਹੜੇ ਕਿ ਐਲ ਓ ਸੀ ਤੇ ਆ, ਆਫਟਰ ਆਲ ਬਾਰਡਰ ਮੈਨੇਜਮੈਂਟ ਹੋਈ ਰਹੀ ਹੈ ਔਰ ਥੋੜ੍ਹੀ ਥੋੜ੍ਹੀਆਂ ਜਿਹੜੀਆਂ ਯੂਨਿਟਸ ਨੇ ਉਹ ਪਿੱਛੇ ਵੀ ਹੁੰਦੀਆਂ, ਸੋ ਉਹ ਤਾਂ ਆਲਰੇਡੀ ਤੈਨਾਤ ਨੇ, ਉਹ ਤਾਂ ਹਮੇਸ਼ਾ ਹੀ ਤੈਨਾਤ ਰਹਿੰਦੀਆਂ, ਸਮਝੇ ਨਾ? ਅਤੇ ਉਹਨਾਂ ਨੇ ਜਿਸ ਵੇਲੇ ਫ੍ਰੀ ਹੈਂਡ ਦਿੱਤਾ, ਪਹਿਲਾਂ ਕੀ ਹੁੰਦਾ ਸੀ ਥੋੜ੍ਹੇ ਜਿਹਾ ਪਿੱਛੇ ਗੌਰਮੈਂਟਾਂ ਦੇ ਵਿੱਚ ਕਿ ਤੁਹਾਨੂੰ ਪਰਮਿਸ਼ਨ ਜਿਹੜੀ ਆ, ਜਿਹੜੀ ਨੋਰਮਲ ਫਾਇਰ ਜਾਂ ਨੋਰਮਲ ਆਪਰੇਸ਼ਨਸ ਵੀ ਕਰਨੇ ਹੁੰਦੇ ਸੀ, ਉਹ ਬੜੇ ਵੈਟ ਆਊਟ ਹੁੰਦੇ ਸੀ। ਵੈਟ ਆਊਟ ਹੋ ਕੇ ਫਿਰ ਤੁਹਾਨੂੰ ਡਾਇਰੈਕਸ਼ਨ ਦਿੱਤੀ ਜਾਂਦੀ ਸੀ। ਪਰ ਹੁਣ ਜਿਹੜਾ ਕਰ ਦਿੱਤਾ ਇਸ ਗੌਰਮੈਂਟ ਨੇ, ਜਿਹੜਾ ਕਿ ਪਹਿਲਾਂ ਵੀ ਇਹਨਾਂ ਨੇ ਪਹਿਲੀ ਸਰਕਾਰ ਦੇ ਵਿੱਚ ਵੀ ਇਹਨਾਂ ਨੇ, ਉਹਦੇ ਵਿੱਚ ਇਹਨਾਂ ਨੇ ਕਲੈਰੀਫਾਈ ਕਰਤੀ ਹੈ ਹੁਣ ਇਸ ਵਾਰੀ ਕਿ ਬਈ ਤੁਸੀਂ ਟੈਕਟੀਕਲ ਲੈਵਲ 'ਤੇ ਤੁਹਾਨੂੰ ਫ੍ਰੀ ਹੈਂਡ ਆ, ਜਿੱਦਾਂ ਦੀ ਸਿਚੁਏਸ਼ਨ ਦੇਖੋ, ਰਿਐਕਟ ਕਰੋ। ਔਰ ਉਹ ਬੜੀ ਵੱਡੀ ਚੀਜ਼ ਹੁੰਦੀ ਹੈ, ਤੁਹਾਨੂੰ ਓਵਰ ਦਾ ਸ਼ੋਲਡਰਸ ਦੇਖਣਾ ਨਹੀਂ ਪੈਂਦਾ ਕਿ ਜੇ ਮੈਨੂੰ ਦੱਸੋਗੇ ਤਾਂ ਮੈਂ ਕਰਾਂਗਾ, ਉਨੀ ਦੇ ਵਿੱਚ ਕੁਛ ਦਾ ਕੁਛ ਹੋ ਜਾਂਦਾ।
ਜਿਹੜੀ ਗੱਲ ਕਹਿੰਦੀ ਆ ਵੀ ਕਈ ਵਾਰੀ ਆਰਮੀ ਦੇ ਜਵਾਨ ਇਹ ਵੀ ਕਹਿੰਦੇ ਆ ਵੀ ਸਾਡੇ ਹੱਥ ਬੰਨੇ ਆ, ਜੇ ਕਿਤੇ ਹੱਥ ਸਾਡੇ ਬੰਨੇ ਨਾ ਹੁੰਦੇ ਤਾਂ ਅਸੀਂ ਇਹਨਾਂ ਨੂੰ ਦੱਸ ਦਿੰਦੇ, ਤਾਂ ਉਹ ਕਹਿ ਸਕਦੇ ਵੀ ਉਹ ਹੱਥ ਹੁਣ ਖੁੱਲ੍ਹ ਚੁੱਕੇ ਆ।
ਹਾਂ, ਹੱਥ ਖੁੱਲ੍ਹੇ ਹੋ ਗਏ। ਇੱਕ ਮਤਲਬ ਜਿਹੜਾ ਸਟਰਕਚਰ ਆ ਉਹ ਤਾਂ ਰਹੇਗਾ, ਪਰ ਬਿਲਕੁਲ ਇਮੀਡੀਏਟ ਜਿਹੜਾ ਸਟਰਕਚਰ ਆ ਉਹਨੂੰ ਤੁਹਾਨੂੰ ਫਰੀਡਮ ਮਿਲ ਗਈ ਹੈ ਕਿ ਤੁਸੀਂ ਜੋ ਵੀ ਕਰਨਾ ਆਪਣੇ ਚੋਂ ਸੁਣ ਕੇ ਆਪਣੇ ਹਿਸਾਬ ਨਾਲ ਸੋਚਣਾ। ਜਿਹੜੇ ਜੂਨੀਅਰ ਲੀਡਰਸ਼ਿਪ ਆ ਉਹ ਸਾਰੀ ਦੀ ਸਾਰੀ ਫਿਰ ਕੰਟਰੋਲ ਕਰਕੇ ਆਪਣੇ ਐਕਸ਼ਨ ਲੈਂਦੀ ਹੈ।
ਸਮਝੇ? ਔਰ ਉਹ ਬੈਸਟ ਹੁੰਦਾ ਕੰਮ ਤਾਂ ਕਿ ਤੁਸੀਂ ਮੌਕੇ ਦੇ ਨਾਲ ਚੱਲ ਚੱਲਦੇ ਹੋ, ਨਹੀਂ ਤਾਂ ਜਦੋਂ ਤਾਈਂ ਕੁਛ ਦਾ ਕੁਛ ਹੋ ਜਾਂਦਾ, ਤੁਸੀਂ ਹਾਲੇ ਦਸ ਕਦਮ ਪਿੱਛੇ ਹੀ ਚੱਲ ਰਹੇ ਹੁੰਦੇ ਹੋ। ਔਰ ਉਹਦੇ ਨਾਲ ਬੜਾ ਡੀਮੋਰਲਾਈਜ਼ ਹੋ ਜਾਂਦੀ ਹੈ ਜਿਹੜੀ ਹੈ ਨਾ, ਜਿੱਦਾਂ ਤੁਸੀਂ ਕਹਿ ਰਹੇ ਹੋ ਜਵਾਨ ਇਹ ਫੀਲ ਕਰਦੇ ਕਿ ਸਾਨੂੰ ਬੰਨ੍ਹ ਕੇ ਪਿੱਛੇ ਹੱਥਾਂ ਦੇ ਕਹਿੰਦੇ ਆ, ਉਹ ਉਹ ਚੀਜ਼ ਫਿਰ ਆ ਜਾਂਦੀ ਨਾ, ਘੁੱਟਣ ਆ ਜਾਂਦੀ ਆ ਕਿ ਮੈਂ ਕਰਨਾ ਇੱਦਾਂ ਸੀ ਅਤੇ ਜਦ ਤਾਈਂ ਆਰਡਰਸ ਨਹੀਂ ਆਏ ਤਾਂ ਕੁਛ ਕੁਛ ਨਹੀਂ ਕਰ ਸਕੇ ਸਾਨੂੰ।
ਤੇ ਤੁਸੀਂ ਪਾਕਿਸਤਾਨ ਵਾਲੇ ਪਾਸੋਂ ਵੀ ਮੰਤਰੀ ਦਾ ਬਿਆਨ ਸੁਣਿਆ ਹੋਣਾ ਕਿ ਭਾਰਤ ਹੋ ਸਕਦਾ ਕਿ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਸਾਡੇ ਤੇ ਕੋਈ ਫੌਜੀ ਕਾਰਵਾਈ ਕਰ ਸਕਦਾ। ਤਾਂ ਇਸ ਬਿਆਨ ਨੂੰ ਕਿਵੇਂ ਦੇਖੀਏ ਵੀ ਪਾਕਿਸਤਾਨ ਨੂੰ ਇਲਮ ਹੈ ਵੀ ਹੁਣ ਕੁਝ ਵੱਡਾ ਹੋਣ ਵਾਲਾ?
ਹਾਂ, ਇਹਨਾਂ ਇੱਦਾਂ ਹੈ ਕਿ ਦੇਖੋ, ਇਹਨਾਂ ਦੀ ਹਾਲਾਤ ਆਪਣੇ ਪੋਲੀਟੀਕਲ ਔਰ ਇੰਟਰਨਲ ਪੋਲੀਟੀਕਲ ਜਿਹੜੀ ਕੰਡੀਸ਼ਨ ਆ, ਉਹ ਬਹੁਤ ਮਾੜੀ ਹੈ। ਹੁਣ ਇਹ ਥੋੜ੍ਹਾ ਜਿਹਾ ਇਹ ਬਿਲਕੁਲ ਡਰੇ ਪਏ ਇਸ ਵੇਲੇ, ਔਰ ਉਹ ਡਰੇ ਇਸ ਡਰ ਦੇ ਵਿੱਚੋਂ ਹੁਣ ਇਹਨਾਂ ਨੂੰ ਸਮਝ ਆ ਰਿਹਾ ਕੋਈ ਬਾਕੀ ਸਾਰੀ ਗੌਰਮੈਂਟ ਜਿਹੜੀਆਂ ਨੇ ਮੁਲਕ ਨੇ, ਉਹ ਇੰਡੀਆ ਦੇ ਨਾਲ ਆ, ਹਮਦਰਦੀ ਉਹਨਾਂ ਦੇ ਵਿੱਚ ਹੈ। ਇਹਨਾਂ ਨੂੰ ਕੋਈ ਹੁਣ ਦੂਜਾ ਨਹੀਂ ਹੋ ਰਿਹਾ। ਇਹਨਾਂ ਨੂੰ ਸੀ ਕਿ ਸਾਡੇ ਨਾਲ ਚਾਰ ਬੰਦੇ ਹੋਰ ਖੜ੍ਹੇ ਹੋਣਗੇ, ਸਿਵਾਏ ਇੱਕ ਟਰਕੀ ਤੋਂ ਜਿਨ੍ਹਾਂ ਨੇ ਇੱਕ ਦੋ ਜਹਾਜ਼ ਭੇਜੇ ਆ, ਉਹਦੇ ਸਿਵਾਏ ਕੋਈ ਉੱਥੇ ਗੱਲ ਹੀ ਨਹੀਂ ਕਰਦਾ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਸਾਡਾ ਇੰਡੀਆ ਦੇ ਨਾਲ ਪਾਕਿਸਤਾਨ ਨੂੰ ਕੋਈ ਮੈਚ ਨਹੀਂ ਹੈ। ਅਸੀਂ ਬਹੁਤ, ਇੰਡੀਆ ਜਿਹੜੀ ਹੈ ਬਹੁਤ ਅੱਗੇ ਜਾ ਚੁੱਕੀ ਹੈ।
ਪਰ ਇਹ ਤਾਂ ਕਹਿੰਦੇ ਆ ਕਿ ਜੇ ਭਾਰਤ ਕੋਈ ਕਾਰਵਾਈ ਕਰਦਾ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ, ਅਸੀਂ ਬਰਾਬਰ ਦੀ ਜਵਾਬ ਜਿਹੜੀ ਆ ਉਹ ਅੱਗੋਂ ਦਿਆਂਗੇ।
ਹਾਂ, ਉਹ ਤਾਂ ਜਿਹੜੀ ਚੀਜ਼ ਹੈ ਉਹ ਤਾਂ ਕੋਈ ਮੁਲਕ ਹਾਲੇ ਤਾਈਂ ਤੁਸੀਂ ਯੂਕਰੇਨ ਲੈ ਲਓ, ਯੂ ਤੁਸੀਂ ਕਿ ਹੁਣ ਜਿਹੜੀਆਂ ਲੜਾਈਆਂ ਜਿਹੜੀਆਂ ਹੋ ਰਹੀਆਂ, ਹਮਾਸ ਵਾਲਿਆਂ ਨੇ ਇਹ ਕੀਤਾ, ਮੁਲਕ ਲੈਵਲ ਦੇ ਉੱਤੇ ਤੁਸੀਂ ਪੂਰੀ ਇਹ ਨਹੀਂ ਕਹਿ ਸਕਦੇ ਕਿ ਅਸੀਂ ਸਾਰੇ ਡਰਪੋਕਾਂ ਦੇ, ਅਸੀਂ ਤਾਂ ਚੁੱਪ ਬਿਸਤਰਾ ਚੱਕ ਕੇ ਪਹਿਲਾਂ ਹੀ ਦੌੜ ਜਾਣਾ। ਟਾਈਮ ਉਸ ਵੇਲੇ ਪਤਾ ਲੱਗਦਾ, ਜਿਸ ਤਰ੍ਹਾਂ ਬੰਗਲਾਦੇਸ਼ ਜਿਸ ਵੇਲੇ ਹੋਇਆ, ਕਿੰਨੇ ਨਾਈਨਟੀ ਥ੍ਰੀ ਥਾਊਸੈਂਡ ਪ੍ਰਿਜ਼ਨਰਸ ਲਏ, ਫੇਰ ਪਤਾ ਲੱਗਦਾ ਵੀ ਇਹਨਾਂ ਨੇ ਕੀ ਕੀਤਾ। ਬਾਕੀ ਤੁਸੀਂ ਆਹ ਧਮਕੀਆਂ ਜਿਹੜੀਆਂ ਆ, ਗਿੱਦੜ ਧਮਕੀਆਂ ਦੇਈ ਜਾਂਦੇ, ਉਹ ਕੋਈ ਮਾਇਨੇ ਨਹੀਂ ਰਖਾਉਂਦੀਆਂ।
ਪਰ ਇਹਨਾਂ ਦੇ ਵਿੱਚ ਨਾ ਹੁਣ ਆਮ ਜਿਹੜੇ ਲੋਕ ਨੇ ਉਹ ਇਸ ਚੀਜ਼ ਤੋਂ ਡਰਦੇ ਨੇ ਕਿ ਲੋਕਾਂ ਨੂੰ ਪਤਾ ਵੀ ਭਾਰਤ ਵਾਲੇ ਪਾਸੇ ਵੀ ਨਿਊਕਲੀਅਰ ਹੈ, ਪਾਕਿਸਤਾਨ ਦੇ ਕੋਲ ਵੀ ਨਿਊਕਲੀਅਰ ਹੈ, ਅਗਰ ਕੋਈ ਇੱਦਾਂ ਦੀ ਕਾਰਵਾਈ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਮੁਲਕ ਤਬਾਹ ਹੋ ਜਾਂਦੇ ਨੇ। ਕੀ ਤੁਹਾਨੂੰ ਲੱਗਦਾ ਕਿ ਇਸ ਚੀਜ਼ ਦਾ ਵੀ ਇਸਤੇਮਾਲ ਹੋ ਸਕਦਾ ਜੇਕਰ ਜੰਗ ਲੱਗਦੀ ਹੈ ਜਾਂ ਫਿਰ ਜੇ ਕੋਈ ਤਲਖੀ ਆਉਂਦੀ ਹੈ?
ਹਾਂ, ਦੇਖੋ, ਇਹਦੇ ਵਿੱਚ ਮੈਂ ਕਲੀਅਰ ਕਰ ਦਿੰਦਾ ਤੁਹਾਨੂੰ ਕਿ ਪਹਿਲਾਂ ਇੰਡੀਆ ਦੀ ਜਿਹੜੀ ਨੋ ਫਸਟ ਯੂਜ਼ ਦੀ ਪਾਲਿਸੀ ਦੀ, ਹਾਂ, ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ ਉਹਨਾਂ ਦੇ ਵਿੱਚ ਇਹ ਸੀ ਜੀ ਅਸੀਂ ਨਹੀਂ ਫਾਇਰ ਕਰਾਂਗੇ, ਜੇ ਤੁਸੀਂ ਸਾਡੇ 'ਤੇ ਹਮਲਾ ਕਰੋਗੇ ਤਾਂ ਫਿਰ ਅਸੀਂ ਫਾਇਰ ਕਰਾਂਗੇ। ਉਹਦੇ 'ਚ ਨੋਰਮਲ ਇਹ ਹੁੰਦਾ ਸੀ, ਇਹ ਛੋਟਾ ਮੁਲਕ ਆ, ਇਸ ਕਰਕੇ ਇਹ ਨਹੀਂ ਕਿਤੇ ਫਾਇਰ ਕਰਨਾ, ਤਾਂ ਗੱਲ ਸਟੇਬਲ ਹੋ ਜਾਊਗੀ ਜਾਂ ਦੂਸਰਾ ਹੋ ਜਾਏਗਾ। ਹੁਣ ਜਦੋਂ ਦੀ ਇਹ ਨਵੀਂ ਗੌਰਮੈਂਟ ਆਈ ਆ, ਉਹਨਾਂ ਦੀ ਸੋਚ ਹੋਰ ਹੋ ਗਈ ਹੈ। ਉਹਨਾਂ ਨੇ ਇਹ ਕਲੀਅਰ ਕਰ ਦਿੱਤਾ ਹੁਣ ਕਿ ਬਈ ਅਸੀਂ ਆਪਣੀ ਹਿਫਾਜ਼ਤ ਆਪ ਕਰਨੀ ਆ, ਜੇ ਸਾਨੂੰ ਲੱਗੇਗਾ ਕਿ ਸਾਡਾ ਦੇਸ਼ ਦੇ ਉੱਤੇ ਸਾਨੂੰ ਲੱਗਦਾ ਕਿ ਖਤਰਾ ਆ, ਅਸੀਂ ਉਹਨੂੰ ਇਸਤੇਮਾਲ ਕਰਾਂਗੇ, ਐਂਡ ਜਿੱਥੇ ਸਾਨੂੰ ਚਾਹੀਦੀ ਹੋਊਗੀ ਕਰਨੀ, ਜਿਸ ਟਾਈਮ 'ਤੇ ਕਰਨਾ ਹੋਊਗੀ, ਉਸ ਵੇਲੇ ਕਰਾਂਗੇ। ਤਾਂ ਉਹ ਜਿਹੜੀ ਗੱਲ ਹੈ ਹੁਣ ਉਲਟੀ ਹੋ ਗਈ ਹੈ ਵੀ ਉਹ ਪਹਿਲੀ ਵਾਲੀ ਕਹਾਣੀ ਖਤਮ ਕਰ ਦਿੱਤੀ ਇਸ ਗੌਰਮੈਂਟ ਨੇ ਕਿ ਇਹ ਨਹੀਂ ਹੈ। ਸੋ ਹੁਣ ਕਿਸੇ ਦੀ ਵੀ ਮਤਲਬ ਜਿਹੜਾ ਔਰ ਬਿਟਵੀਨ ਦਾ ਟੂ, ਪਾਕਿਸਤਾਨ ਅਤੇ ਇੰਡੀਆ ਦੇ ਵਿੱਚ ਦੇਖੋ, ਸਾਡੀ ਇੰਟੈਲੀਜੈਂਸ ਵੀ ਜ਼ਿਆਦਾ ਹੈ, ਹਾਂਜੀ, ਪਾਵਰ ਵੀ ਜ਼ਿਆਦਾ ਹੈ ਔਰ ਟੈਕਨੀਕਲ ਨੋ how ਵੀ ਬਹੁਤ ਜ਼ਿਆਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਜਿਸ ਵੇਲੇ ਕਰੋ, ਔਰ ਸਾਡੀ ਨੈਟਵਰਕਿੰਗ ਵੀ ਬਹੁਤ ਅੱਛੀ ਹੈ। ਸਾਡੀ ਜਿਹੜੀ ਬਾਹਰਲੇ ਮੁਲਕਾਂ ਦੇ ਨਾਲ, ਦੂਜਿਆਂ ਨਾਲ, ਉਹਨਾਂ ਦੇ ਨਾਲ ਸਾਡੀ ਨੈਟਵਰਕਿੰਗ, ਸ਼ੇਅਰਿੰਗ ਆਫ ਇਨਫੋਰਮੇਸ਼ਨ ਬਹੁਤ ਹੁੰਦੀ ਹੈ।
ਪਰ ਇੱਕ ਗੱਲ ਬ੍ਰਿਗੇਡੀਅਰ ਸਾਹਿਬ ਦੱਸਿਓ ਕਿ ਜਿਵੇਂ ਆਮ ਤੌਰ 'ਤੇ ਇਹ ਧਾਰਨਾ ਕਿ ਪਾਕਿਸਤਾਨ ਬਹੁਤ ਕਮਜ਼ੋਰ ਮੁਲਕ ਹੈ, ਇਹ ਇੰਡੀਆ ਦੇ ਅੱਗੇ ਚੌਵੀ ਘੰਟੇ ਵੀ ਟਿਕ ਨਹੀਂ ਸਕਦਾ, ਕਿ ਇਹ ਜੇ ਸਵੇਰੇ ਜੰਗ ਲੱਗਦੀ ਤਾਂ ਸ਼ਾਮ ਨੂੰ ਅਸੀਂ ਪਾਕਿਸਤਾਨ ਨੂੰ ਹਰਾ ਦਿਆਂਗੇ। ਇਹ ਵਾਕਈ ਇਹ ਵਾਲੀ ਮਿੱਥ ਹੈਗੀ ਹੈ ਕਿ ਜਾਂ ਪਾਕਿਸਤਾਨ ਕਿਤੇ ਸਟੈਂਡ ਕਰਦਾ ਆ, ਅਗਰ ਜੰਗ ਲੱਗਦੀ ਹੈ ਤੇ ਇਹਦੇ ਨਾਲ ਨਾਲ ਕਿਹੜੇ ਮੁਲਕ ਆ ਕੇ ਖੜ੍ਹ ਸਕਦੇ ਆ?
ਨਹੀਂ, ਇਸ ਵੇਲੇ ਦੇਖੋ, ਇਹ ਜਿਹੜਾ ਸਿਨੈਰੀਓ ਹੁੰਦਾ ਕਿ ਪਹਿਲੀ ਗੱਲ ਇਹ ਹੈ ਕਿ ਮੈਂ ਇੱਥੇ ਇਹ ਕਿ ਹਰਾ ਦੇਵਾਂਗੇ, ਇਹ ਕਰ ਦੇਵਾਂਗੇ, ਉਹ ਤਾਂ ਫਿਰ ਹੁਣ ਦੇਖੋ ਯੂਕਰੇਨ ਨੂੰ ਕੋਈ ਸਮਝਦਾ ਹੀ ਨਹੀਂ ਸੀ। ਜਿਸ ਵੇਲੇ ਰਸ਼ੀਆ ਦਾ ਸ਼ੁਰੂ ਹੋਇਆ, ਲੋਕ ਕਹਿੰਦੇ ਸੀ ਜੀ ਦੋ ਘੰਟੇ, ਦੋ ਦਿਨ ਜਾਂ ਮਹੀਨਾ ਇਹ ਕੰਮ ਮੁੱਕ ਜਾਣਾ। ਉਹ ਤਿੰਨ ਸਾਲ ਹੋ ਗਏ ਉਹਨਾਂ ਨੂੰ ਲੱਗਿਆਂ ਨੂੰ।
ਜੀ।
ਹਾਂ, ਇਹ ਤਾਂ ਤੁਸੀਂ ਕਹਿ ਨਹੀਂ ਸਕਦੇ ਵੀ ਕਿੱਥੇ ਕੀ ਹੈ, ਕਿਉਂਕਿ ਗਲੋਬਲ ਜਿਹੜੀ ਚੇਂਜ ਹੈ ਨਾ, ਲੋਕਾਂ ਦੀ ਸੋਚ ਔਰ ਜਿਹੜੀਆਂ ਬਾਕੀਆਂ ਚੀਜ਼ਾਂ ਆ ਜਾਂਦੀਆਂ ਕਿ ਡਿਪੈਂਡੈਂਸੀ ਉਹਦੇ ਨਾਲ, ਧਰਮ, ਫਲਾਨਾ ਢਿਮਕਾ, ਸਾਰਾ ਕੁਛ ਪਾ ਕੇ, ਤਾਂ ਉਹਦੇ ਨਾਲ ਫਿਰ ਤੁਹਾਡੀ ਸੋਚ ਵੀ ਬਦਲ ਜਾਂਦੀ ਆ ਐਂਡ ਪੋਲੀਟੀਕਲ ਕਲਾਈਮੇਟ ਵੀ ਬਦਲੀ ਹੋ ਜਾਂਦਾ। ਉਹ ਸਾਰਾ ਬਦਲੀ ਕਰਕੇ ਫਿਰ ਜਿਹੜੀਆਂ ਕੱਲ੍ਹ ਤਾਈਂ ਕੋਈ ਕੰਟਰੀਜ਼ ਸਾਡੇ ਨਾਲ ਹੋਣ, ਹੋ ਸਕਦਾ ਉਹਨਾਂ ਦਾ ਇਰਾਦਾ ਬਦਲ ਜਾਏ ਕਿ ਯਾਰ ਹੁਣ ਇਹਨਾਂ ਨੂੰ ਬਥੇਰਾ ਠੋਕਤਾ ਚੰਗੇ ਤਰੀਕੇ ਨਾਲ ਕਹਿੰਦਾ, ਜਿੱਦਾਂ ਯੂਰਪ ਦੇ ਵਿੱਚ ਹੋ ਰਿਹਾ ਯੂਕਰੇਨ ਵਾਲਿਆਂ ਦਾ।
ਲੋਕ ਉਹਨਾਂ ਦੇ ਵੀ ਤਾਂ ਹਿਫਾਜ਼ਤ ਹੁਣ ਕਰ ਰਹੇ ਆ, ਉਹਨਾਂ ਨੂੰ ਸਪਲਾਈ ਵੀ ਦੇ ਰਹੇ ਆ। ਸੋ ਫਿਰ ਜਿਸਲੇ ਲੰਬਾ ਟਾਈਮ ਹੋ ਜਾਂਦਾ, ਫਿਰ ਉਹ ਕਹਿੰਦੇ ਯਾਰ ਇੰਨਾ ਬਥੇਰਾ ਕਰਤਾ, ਹੁਣ ਇਹ ਸਾਰੇ ਕਿੰਨੇ ਮਾਰਦੇ ਨੇ, ਮਤਲਬ ਪੂਰਾ ਮੁਲਕ ਹੀ ਤਬਾਹ ਕਰਤਾ, ਅਤੇ ਉਹ ਚੀਜ਼ਾਂ ਵੀ ਆ ਜਾਂਦੀਆਂ, ਸਮਝੇ ਨਾ? ਸੋ it is ਪੂਰੇ ਦਾ ਪੂਰਾ ਜਿਹੜਾ ਮੁਲਕ। ਅੱਛਾ, ਦੂਜੀ ਜੇ ਚੀਜ਼ ਜਿਹੜੀ ਸਾਰਿਆਂ ਨਾਲੋਂ ਵੱਡੀ ਆਉਂਦੀ ਹੈ, ਉਹ ਆਉਂਦੀ ਹੈ ਕਿ ਦੇਖੋ, ਸਾਡੇ ਕੋਲ ਇੱਕ ਪਾਸੇ ਪੀ ਓ ਕੇ ਪੂਰਾ ਕੰਮ ਖਰਾਬ ਕਰ ਰਿਹਾ, ਇੱਧਰਲੇ ਪਾਸੇ ਤੁਹਾਡੇ ਕਰ ਰਿਹਾ ਆ ਬਲੂਚ, ਉੱਦਾਂ ਹੀ ਲੱਗੇ ਹੋ, ਸਿੰਧ ਵਾਲੇ ਉੱਦਾਂ ਹੀ ਲੱਗੇ ਹੋ। ਹਾਂਜੀ, ਫਿਰ ਰਹਿ ਦੇ ਕੇ ਰਹਿ ਕੀ ਗਿਆ? ਪੰਜਾਬ। ਅੱਛਾ, ਉੱਪਰੋਂ ਜਿਹੜਾ ਹੁਣ ਪਾਣੀਆਂ ਦਾ ਮੁੱਦਾ ਲਿਆਂਦਾ ਆ, ਹੁਣ ਜੇ ਹਾਲੇ ਟਾਈਮ ਲੱਗੇਗਾ ਇੰਡਸ ਦੇ ਉੱਤੇ ਡੈਮ ਬਣਾਉਣਾ ਜਾਂ ਦੂਜਾ ਕਰਨਾ। ਆਲਰੇਡੀ ਚਨਾਬ ਦੀ ਅੱਜ ਦੀ ਰਿਪੋਰਟ ਤੁਸੀਂ ਦੇਖੀ ਹੋਣੀ ਆ, ਚਨਾਬ ਦੇ ਵਿੱਚ ਪਾਣੀ ਸੁੱਕਣਾ ਸ਼ੁਰੂ ਹੋ ਗਿਆ ਉੱਥੇ, ਹੈ ਨਾ? ਤੋਂ ਉਹ ਸਾਰੀਆਂ ਜਿਸ ਵੇਲੇ ਚੀਜ਼ਾਂ ਹੁੰਦੀਆਂ, ਇਹ ਸਾਰੇ ਪ੍ਰੈਸ਼ਰਸ ਵੀ ਪੈਂਦੇ ਆ ਔਰ ਤਬਾਹੀ ਵੀ ਬਹੁਤ ਹੁੰਦੀ ਹੈ।
ਤੁਸੀਂ ਤਾਂ ਬ੍ਰਿਗੇਡੀਅਰ ਸਾਹਿਬ ਇਕਹੱਤਰ ਦੀ ਜੰਗ ਲੜੀ ਹੋ ਆਪ,
ਨਹੀਂ, ਮੈਂ ਤਿਹੱਤਰ ਦਾ ਮੇਰਾ।
ਤੁਹਾਡਾ ਤਜਰਬਾ ਲੰਬਾ ਆ। ਇੱਕ ਗੱਲ ਇਹ ਸਮਝਾਇਓ, ਅਗਰ ਜੰਗ ਲੱਗ ਜਾਂਦੀ ਹੈ ਤਾਂ ਇਹਦੇ ਵਿੱਚ ਪੰਜਾਬ ਦਾ ਕੀ ਰੋਲ ਰਹਿਣ ਵਾਲਾ, ਕੀ ਸਭ ਤੋਂ ਵੱਧ ਨੁਕਸਾਨ ਪੰਜਾਬ ਨੂੰ ਹੋਊ? ਕਿਉਂਕਿ ਬਾਰਡਰ ਸਟੇਟ ਹੈ ਅਸੀਂ, ਅਗਰ ਇੱਧਰਲੇ ਪਾਸਿਓਂ ਕੋਈ ਕਾਰਵਾਈ ਹੁੰਦੀ ਹੈ ਤੇ ਪੰਜਾਬ ਨੂੰ ਨੁਕਸਾਨ ਬਹੁਤ ਵੱਡਾ ਹੋਣ ਵਾਲਾ ਹੈ।
ਦੇਖੋ, ਪੰਜਾਬ ਦੇ ਵਿੱਚ ਇਹ ਜਿਹੜੀਆਂ ਤਿੰਨ ਸਟੇਟਾਂ ਨੇ, ਆਪਣਾ ਰਾਜਸਥਾਨ, ਜੇ ਐਂਡ ਕੇ ਤਾਂ ਹੈ ਹੀ ਹੈ, ਔਰ ਪੰਜਾਬ, ਕਿਉਂਕਿ ਇਹ ਬਿਲਕੁਲ ਬਾਰਡਰਸ ਦੇ ਨਾਲ ਹੀ, ਇਹ ਬਾਰਡਰ ਸਟੇਟਸ ਆ ਬਿਲਕੁਲ। ਔਰ ਉਹਨਾਂ ਦੇ ਵਿੱਚ ਵੀ ਜੇ ਐਂਡ ਕੇ ਐਂਡ ਪੰਜਾਬ ਬਿਲਕੁਲ ਸ਼ੋਅ ਵਿੰਡੋ ਦੇ ਵਿੱਚ ਆ ਅਸੀਂ। ਸਾਡੇ ਤਾਂ ਜ਼ਿਮੀਂਦਾਰ ਜਾਂਦੇ, ਇੱਧਰਲੇ ਜਾਂਦੇ, ਉੱਧਰ ਜਾਂਦੇ, ਉੱਧਰੋਂ ਇੱਧਰ ਜਾਂਦੇ ਆ, ਸਭ ਕੁਛ ਕਰਦੇ ਹਾਂ। ਅਸੀਂ ਬਿਲਕੁਲ ਸ਼ੋਅ ਵਿੰਡੋ ਦੇ ਵਿੱਚ ਆ। ਜਿੱਥੇ ਬੰਦਾ ਸ਼ੋਅ ਵਿੰਡੋ ਦੇ ਵਿੱਚ ਆ ਜਾਏ, ਉਹ ਤਾਂ ਜਿਸ ਵੇਲੇ ਕੋਈ ਐਕਟੀਵਿਟੀ ਹੁੰਦੀ, ਉਹਦੇ ਵਿੱਚ ਮਾਰ ਖਾਂਦੇ ਹੀ ਖਾਂਦੇ ਆ। ਉਹਦੇ ਵਿੱਚ ਤੁਹਾਨੂੰ ਬਹੁਤ ਚੁਕੰਨੇ ਹੋ ਕੇ ਰਹਿਣਾ ਪੈਂਦਾ, ਬਹੁਤ। ਔਰ ਪਾਕਿਸਤਾਨ ਦੇ ਨਾਲ ਬਹੁਤ ਜ਼ਿਆਦਾ ਸਾਡੇ ਇੰਨੇ ਚੰਗੇ ਤਾਲੁਕਾਤ ਨਹੀਂ ਨੇ ਹੁਣ ਇਸ ਵੇਲੇ। ਔਰ ਪੰਜਾਬ ਦੇ ਵਿੱਚ, ਪੰਜਾਬ ਇਸ ਵੇਲੇ ਦੇਖ ਲਓ, ਹੁਣ ਵਾਹਗਾ ਬਾਰਡਰ ਵੀ ਬੰਦ ਕਰਾ ਦਿੱਤਾ, ਉਹ ਵੀ ਸਾਰੇ ਚਲੇ ਗਏ। ਅਤੇ ਉਹ ਸਾਰਾ ਕੁਛ ਕਰਨੇ ਨਾਲ ਨੁਕਸਾਨ ਤਾਂ ਹੋਣਾ ਹੀ ਹੋਣਾ ਹੈ, ਔਰ ਫਿਜ਼ੀਕਲ ਵੀ ਹੋ ਸਕਦਾ ਜੇ ਕੋਈ ਇੱਦਾਂ ਦਾ ਅਸੋਲਟ ਹੋ ਜਾਵੇ, ਇੱਥੇ ਵੀ ਹੋ ਸਕਦਾ, ਔਰ ਇਕਨੋਮਿਕ ਤਾਂ ਹੋਣਾ ਹੀ ਹੋਣਾ। ਇਕਨੋਮਿਕ ਤਾਂ ਸ਼ੁਰੂ ਹੋ ਹੀ ਗਿਆ, ਸਾਰੇ ਦਾ ਸਾਰਾ। ਸੋ ਪੰਜਾਬ ਦੇ ਰ- ਇਸ ਪੰਜਾਬ ਲਈ ਤਕਲੀਫਾਂ ਹੈਗੀਆਂ ਨੇ, ਇਹਦੇ ਵਿੱਚ ਕਾਫੀ ਤਕਲੀਫ ਹੈ।
ਪੰਜਾਬ ਲਈ ਬਹੁਤ
ਤਕਲੀਫ ਹੈ, ਤਕਲੀਫ ਇਸ ਚੀਜ਼ ਦਾ, ਇਕਨੋਮੀ ਦਾ ਵੀ ਔਰ ਤੁਹਾਡੀ ਫਿਜ਼ੀਕਲ ਵੈਲਬੀਇੰਗ ਵੀ, ਵੀ ਕੱਲ੍ਹ ਨੂੰ ਕੋਈ ਲੜਾਈ ਹੋ ਜਾਂਦੀ ਹੈ ਜਾਂ ਕੋਈ ਅਟੈਕ ਹੋ ਜਾਂਦਾ, ਜੋ ਦੂਸਰਾ ਵੀ ਹੋ ਜਾਂਦਾ, ਤਾਂ ਤੁਸੀਂ ਬਿਲਕੁਲ ਸ਼ੋਅ ਵਿੰਡੋ 'ਤੇ ਹੈ ਜੀ। ਅੱਜ ਗੋਲਾ ਮਾਰਿਆ ਤੇ ਹੁਣ ਬੀਐਸਐਫ ਦੇ ਨਾਲ ਕੀ ਹੈ, ਸਾਹਮਣੇ ਉਹ ਦੇਖ ਰਹੇ, ਸਾਹਮਣੇ ਅਸੀਂ ਦੇਖ ਰਹੇ, ਉੱਥੇ ਬੈਠੇ। ਜਿਹੜਾ ਪਹਿਲ ਕਰ ਗਿਆ ਉਹ ਜਾ ਕੇ ਤੁਹਾਨੂੰ ਨੁਕਸਾਨ ਕਰੇਗਾ।
ਅੱਛਾ, ਇੱਕ ਗੱਲ ਇਹ ਵੀ ਹੈ ਕਿ ਅ, ਕਹਿ ਦਿੰਦੇ ਵੀ ਜੇ ਕੋਈ ਪਹਿਲ ਕਰੂਗਾ ਤਾਂ ਫਿਰ ਦੂਜ ਛੱਡਣੀ ਨਹੀਂ। ਜੇ ਪਾਕਿਸਤਾਨ ਪਹਿਲ ਕਰਦਾ ਫਿਰ ਇੰਡੀਆ ਕਰੂਗਾ, ਜੇ ਇੰਡੀਆ ਪਹਿਲ ਨਹੀਂ ਪਹਿਲਾਂ ਕਰ ਸਕਦਾ। ਹੁਣ ਇਹ ਮੰਨ ਲਈਏ ਵੀ ਪਾਕਿਸਤਾਨ ਨੇ ਪਹਿਲ ਕਰ ਦਿੱਤੀ ਹੈ ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ?
ਇਹ ਮੇਰੇ ਖਿਆਲ 'ਚ ਨਾ ਤੁਸੀਂ ਬਹੁਤ ਸੋਹਣਾ ਕੁਐਸਚਨ ਹੈ, ਕਿਉਂਕਿ ਪਾਕਿਸਤਾਨ ਨੂੰ ਪਾਕਿਸਤਾਨ ਦੇ ਵਿੱਚ ਹਾਲੇ ਤਾਈਂ ਇਹ ਗੱਲ ਨਹੀਂ ਗਈ ਆ ਕਿ ਇੰਡੀਆ ਜਿਹੜਾ ਆ ਇਹਨਾਂ ਨਾਲੋਂ ਤਕੜੇ ਆ। ਅੱਛਾ, ਇਹ ਸਮਝਦੇ ਕਿ ਇਹੋ ਸਪੋਰਟ ਦੇ ਨਾਲ ਕਦੀ ਯੂ ਐਸ ਦੀ ਹੋ ਗਈ, ਕਦੀ ਯੂ ਕੇ ਦੀ ਹੋ ਗਈ, ਹੁਣ ਤਾਂ ਉਹ ਕਹਿਣ ਲੱਗ ਪਏ ਸਾਨੂੰ ਗਲਤ ਜਗ੍ਹਾ 'ਤੇ ਰੱਖਿਆ ਇਹਨਾਂ ਨੇ ਤੁਹਾਨੂੰ, ਤੇ ਹੁਣ ਤਾਂ ਪਾਕਿਸਤਾਨ ਕਹਿਣ ਲੱਗ ਪਏ ਆ। ਤਾਂ ਇਹ ਉਹਨਾਂ ਦੀ ਸ਼ਹਿ 'ਤੇ ਕ- ਕਰਦੇ ਰਹੇ ਇਹ ਕੰਮ ਸਾਰਾ ਟਾਈਮ, ਐਂਡ ਉਹ ਜਿਹੜੀ ਸ਼ਹਿ ਸੀ ਹੁਣ ਇਹਨਾਂ ਨੂੰ ਭਾਰੀ ਪੈ ਰਹੀ ਹੈ, ਸਮਝੇ ਨਾ? ਤੇ ਇਹ ਸਾਰੀ ਜਿਹੜੀ ਸ਼ਹਿ ਦੇ ਉੱਤੇ ਜਿਹੜੀ ਪਾਲਿਸੀਜ਼ ਬਣੀਆਂ ਹੁੰਦੀਆਂ ਤੇ ਦੂਜੇ ਹੁੰਦੀਆਂ, ਇਹਦੇ ਵਿੱਚ ਨੁਕਸਾਨ ਹੀ ਨੁਕਸਾਨ ਹੁੰਦਾ, ਨੁਕਸਾਨ ਹੀ ਨੁਕਸਾਨ ਹੈ ਇਹਦੇ ਵਿੱਚ।
ਠੀਕ ਹੈ ਮਨਹਾਸ ਸਾਹਿਬ, ਤੁਸੀਂ ਸਮਾਂ ਦਿੱਤਾ, ਸਾਰੀ ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ। ਤਾਂ ਬ੍ਰਿਗੇਡੀਅਰ ਅਮਰਜੀਤ ਸਿੰਘ ਮਨਹਾਸ, ਜਿਨ੍ਹਾਂ ਨੇ ਆਪਣੇ ਤਜਰਬੇ ਦੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਕਿ ਜੰਗ ਸ਼ੁਰੂ ਹੋ ਚੁੱਕੀ ਹੈ, ਚਾਹੇ ਇਕਨੋਮੀ ਲਾ ਲਈਏ ਅ, ਹਿਸਾਬ ਦੇ ਨਾਲ, ਕਿਉਂਕਿ ਇਕਨੋਮੀ ਤੌਰ ਦੇ ਉੱਪਰ ਤਾਂ ਨੁਕਸਾਨ ਪਹੁੰਚਾਉਣਾ ਇੱਕ ਦੂਜੇ ਨੂੰ ਸ਼ੁਰੂ ਕਰ ਦਿੱਤਾ ਆ, ਪਰ ਮਸਲਾ ਇਹ ਹੈ ਕਿ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਡਰ ਇੱਕ ਪੈਦਾ ਕੀਤਾ ਜਾ ਰਿਹਾ ਕਿ ਜੰਗ ਲੱਗਣ ਵਾਲੀ ਹੈ ਜਾਂ ਫਿਰ ਜੰਗ ਕੁਝ ਹੀ ਸਮੇਂ ਬਾਅਦ ਸ਼ੁਰੂ ਹੋ ਜਾਵੇਗੀ, ਉਸ ਦੇ ਉੱਪਰ ਵੀ ਇਹਨਾਂ ਨੇ ਪ੍ਰਤੀਕਰਮ ਦਿੱਤੇ ਨੇ ਕਿ ਜੰਗ ਲੜਨਾ ਐਡਾ ਅ, ਸੌਖਾ ਨਹੀਂਗਾ, ਇਨਸਾਨੀਅਤ ਮਰਦੀ ਹੈ ਉਹਦੇ ਵਿੱਚ, ਬਹੁਤ ਸਾਰੀਆਂ ਤਿਆਰੀਆਂ ਕਰਨੀਆਂ ਪੈਂਦੀਆਂ ਨੇ। ਪਰ ਫਿਰ ਵੀ ਅ, ਦੋਵਾਂ ਮੁਲਕਾਂ ਦੇ ਵਿੱਚ ਜਿਹੜਾ ਤਣਾਅ ਇਸ ਵੇਲੇ ਬਣਿਆ ਹੋਇਆ ਵਾ, ਕਿਸੇ ਵੀ ਵਕਤ ਕੁਝ ਵੀ ਹੋ ਸਕਦਾ। ਇਸੇ ਕਰਕੇ ਅਭਿਆਸ ਦੋਵਾਂ ਪਾਸਿਓਂ ਅ, ਜਾਰੀ ਨੇ, ਕਈ ਤਰ੍ਹਾਂ ਦੇ ਐਲਾਨ ਵੀ ਕਰ ਦਿੱਤੇ ਗਏ ਨੇ। ਹੁਣ ਸਮਾਂ ਦੱਸੇਗਾ ਕਿ ਇਹ ਐਲਾਨ ਅਤੇ ਜਿਹੜੇ ਇਹ ਤਲਖੀ ਬਣੀ ਹੋਈ ਦੋਵਾਂ ਵਿਚਾਲੇ, ਇਹ ਮਸਲਾ ਹੁਣ ਕਿੱਧਰ ਨੂੰ ਜਾਂਦਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.